ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Sukh Brar pb03 ਤੇ। ਹਾਜ਼ਰ ਹੋਏ ਹਾਂ ਹਰ ਰੋਜ਼ ਦੀ ਤਰ੍ਹਾਂ ਅੱਜ 30 ਨਵੰਬਰ ਦੇ ਪੰਜਾਬ ਵਿੱਚ ਬਾਸਮਤੀ ਦੀਆਂ ਮੰਡੀਆਂ ਦੇ ਰੇਟ ਲੈ ਕੇ। ਦੋਸਤੋ, ਬਾਸਮਤੀ ਦੇ ਰੇਟਾਂ ਦੇ ਵਿੱਚ ਜਿਹੜੀ ਮੰਦੀ ਹੈ ਉਹ ਅੱਜ ਵੀ ਦੇਖਣ ਨੂੰ ਮਿਲੀ ਹੈ। 50 ਰੁਪਏ ਤੋਂ ਲੈ ਕੇ 200 ਰੁਪਏ ਤੱਕ ਦੀ ਮੰਦੀ ਅੱਜ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਦੇਖਣ ਨੂੰ ਮਿਲੀ ਹੈ। ਦੇਖਦੇ ਹਾਂ ਅੱਜ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕੀ ਕੁਝ ਵਾਪਰਿਆ, ਕੀ ਰੇਟ ਰਹੇ ਨੇ। ਸ਼ੁਰੂਆਤ ਕਰਦੇ ਹਾਂ ਫਾਜ਼ਿਲਕਾ ਮੰਡੀ ਤੋਂ, ਜਿੱਥੇ ਅੱਜ 11 21 3871 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ, 18 85 3650 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ ਤੇ 1509 2900 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। ਫਤਿਹਗੜ੍ਹ ਚੂੜੀਆਂ 11 21 ਕੰਬਾਈਨ ਵਾਲਾ 4160 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। ਹੱਥ ਝਾੜ 4250 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 17 18 ਕੰਬਾਈਨ ਵਾਲਾ 3670 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ ਤੇ ਹੱਥ ਝਾੜਿਆ ਹੋਇਆ 17 18 ਅੱਜ ਫਤਿਹਗੜ੍ਹ ਚੂੜੀਆਂ ਮੰਡੀ ਦੇ ਵਿੱਚ 3860 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। ਤਰਨਤਾਰਨ ਮੰਡੀ 11 21 ਕੰਬਾਈਨ ਵਾਲਾ 3200 ਰੁਪਏ ਤੋਂ ਲੈ ਕੇ 4025 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ ਤੇ ਹੱਥ ਝਾੜਿਆ ਹੋਇਆ 3800 ਰੁਪਏ ਤੋਂ ਲੈ ਕੇ 4170 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 17 18 ਕੰਬਾਈਨ ਵਾਲਾ 2800 ਰੁਪਏ ਤੋਂ ਲੈ ਕੇ 3605 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ ਤੇ ਹੱਥ ਝਾੜਿਆ ਹੋਇਆ 3500 ਰੁਪਏ ਤੋਂ ਲੈ ਕੇ 3799 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। ਮੁੱਛਲ 1401 3000 ਰੁਪਏ ਤੋਂ ਲੈ ਕੇ 3331 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 1509 2700 ਰੁਪਏ ਤੋਂ ਲੈ ਕੇ 3192 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 1847 2550 ਰੁਪਏ ਤੋਂ ਲੈ ਕੇ 2905 ਰੁਪਏ ਅੱਜ ਤਰਨਤਾਰਨ ਮੰਡੀ ਦੇ ਵਿੱਚ ਵਿਕਿਆ। ਖੰਨਾ ਮੰਡੀ 11 21 ਹੱਥ ਝਾੜਿਆ ਹੋਇਆ 4215 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 1885 ਹੱਥ ਝਾੜਿਆ ਹੋਇਆ 3950 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 17 18 ਹੱਥ ਝਾੜਿਆ ਹੋਇਆ 3800 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 1509 ਹੱਥ ਝਾੜਿਆ ਹੋਇਆ 3300 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 1847 ਹੱਥ ਝਾੜਿਆ ਹੋਇਆ 3000 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ ਤੇ ਮੁੱਛਲ 1401 ਕੰਬਾਈਨ ਵਾਲਾ 3325 ਰੁਪਏ ਅੱਜ ਖੰਨਾ ਮੰਡੀ ਦੇ ਵਿੱਚ ਵਿਕਿਆ। ਸ਼੍ਰੀ ਅੰਮ੍ਰਿਤਸਰ ਸਾਹਿਬ ਮੰਡੀ 11 21 ਹੱਥ ਕੰਬਾਈਨ ਵਾਲਾ 3600 ਰੁਪਏ ਤੋਂ ਲੈ ਕੇ 4100 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ ਤੇ ਹੱਥ ਝਾੜਿਆ ਹੋਇਆ 4100 ਰੁਪਏ ਤੋਂ ਲੈ ਕੇ 4375 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 17 18 ਕੰਬਾਈਨ ਵਾਲਾ 3800 ਰੁਪਏ ਤੋਂ ਲੈ ਕੇ 36 2800 ਰੁਪਏ ਤੋਂ ਲੈ ਕੇ 3600 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ ਤੇ ਹੱਥ ਝਾੜਿਆ ਹੋਇਆ 3725 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 1509 2800 ਰੁਪਏ ਤੋਂ ਲੈ ਕੇ 3200 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ ਤੇ ਮੁੱਛਲ 1401 ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਮੰਡੀ ਦੇ ਵਿੱਚ 3000 ਰੁਪਏ ਤੋਂ ਲੈ ਕੇ 3325 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। ਬਠਿੰਡਾ ਮੰਡੀ 17 18 3000 ਰੁਪਏ ਤੋਂ ਲੈ ਕੇ 3340 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। ਮੁੱਛਲ 1401 2980 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ ਤੇ 1847 ਅੱਜ ਬਠਿੰਡਾ ਮੰਡੀ ਦੇ ਵਿੱਚ 2640 ਰੁਪਏ ਤੋਂ ਲੈ ਕੇ 2710 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ।
ਗਿੱਦੜਬਾਹਾ ਮੰਡੀ ਮੁੱਛਲ 1401 2900 ਰੁਪਏ ਤੋਂ ਲੈ ਕੇ 3300 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 17 18 3000 ਰੁਪਏ ਤੋਂ ਲੈ ਕੇ 3480 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ ਤੇ 18 47 2700 ਰੁਪਏ ਤੋਂ ਲੈ ਕੇ 2900 ਰੁਪਏ ਪ੍ਰਤੀ ਕੁਇੰਟਲ ਤੱਕ ਅੱਜ ਗਿੱਦੜਬਾਹਾ ਮੰਡੀ ਦੇ ਵਿੱਚ ਵਿਕਿਆ। ਕੋਟਕਪੂਰਾ ਮੰਡੀ 11 21 3700 ਰੁਪਏ ਤੋਂ ਲੈ ਕੇ 4100 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 17 18 3000 ਰੁਪਏ ਤੋਂ ਲੈ ਕੇ 3565 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 18 85 3400 ਰੁਪਏ ਤੋਂ ਲੈ ਕੇ 3765 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। ਮੁੱਛਲ 1401 2400 ਰੁਪਏ ਤੋਂ ਲੈ ਕੇ 3260 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 1509 2800 ਰੁਪਏ ਤੋਂ ਲੈ ਕੇ 3070 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 1886 2800 ਰੁਪਏ ਤੋਂ ਲੈ ਕੇ 3080 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 1847 2600 ਰੁਪਏ ਤੋਂ ਲੈ ਕੇ 2840 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। PB1 2700 ਰੁਪਏ ਤੋਂ ਲੈ ਕੇ 2850 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ ਤੇ ਸੁਪਰ 52 ਅੱਜ ਕੋਟਕਪੂਰਾ ਮੰਡੀ ਦੇ ਵਿੱਚ 2725 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। ਫਰੀਦਕੋਟ ਮੰਡੀ 11 21 3760 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 17 18 3579 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ ਤੇ ਮੁੱਛਲ 1401 ਅੱਜ ਫਰੀਦਕੋਟ ਮੰਡੀ ਦੇ ਵਿੱਚ 3146 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। ਨਾਭਾ ਮੰਡੀ 11 21 3400 ਰੁਪਏ ਤੋਂ ਲੈ ਕੇ 4050 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 17 18 3000 ਰੁਪਏ ਤੋਂ ਲੈ ਕੇ 3650 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 18 85 3200 ਰੁਪਏ ਤੋਂ ਲੈ ਕੇ 3900 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 1509 2500 ਰੁਪਏ ਤੋਂ ਲੈ ਕੇ 3095 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 1847 2950 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। ਮੁੱਛਲ 1401 2800 ਰੁਪਏ ਤੋਂ ਲੈ ਕੇ 3325 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ ਤੇ PB7 ਅੱਜ ਨਾਭਾ ਮੰਡੀ ਦੇ ਵਿੱਚ 2700 ਰੁਪਏ ਤੋਂ ਲੈ ਕੇ 3050 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। ਸੁਨਾਮ ਮੰਡੀ 11 21 4000 ਰੁਪਏ ਤੋਂ ਲੈ ਕੇ 4200 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। 1509 3285 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ ਤੇ ਮੁੱਛਲ 1401 ਅੱਜ ਸੁਨਾਮ ਮੰਡੀ ਦੇ ਵਿੱਚ 3470 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ। ਮੂਨਕ ਮੰਡੀ 17 18 3440 ਰੁਪਏ ਪ੍ਰਤੀ ਕੁਇੰਟਲ ਤੱਕ ਵਿਕਿਆ ਤੇ ਮੁੱਛਲ 1401 3410 ਰੁਪਏ ਪ੍ਰਤੀ ਕੁਇੰਟਲ ਤੱਕ ਅੱਜ ਮੂਨਕ ਮੰਡੀ ਦੇ ਵਿੱਚ ਵਿਕਿਆ। ਸੋ ਦੋਸਤੋ, ਇਹ ਸਨ ਅੱਜ 30 ਨਵੰਬਰ ਦੇ ਪੰਜਾਬ ਵਿੱਚ ਬਾਸਮਤੀ ਦੇ ਰੇਟ। ਹਰ ਰੋਜ਼ ਆਪਾਂ ਇਸੇ ਤਰ੍ਹਾਂ ਪੰਜਾਬ ਦੇ ਮੰਡੀਆਂ ਦੇ ਰੇਟ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਸੋ ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਜਿਹੜੇ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ। ਵੀਡੀਓ ਹੋਰ ਭਰਾਵਾਂ ਤੱਕ ਵੀ ਪਹੁੰਚਦੀ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਹੈ ਜਿਹੜੀ ਇਹ ਹੋਰ ਕਿਸਾਨ ਵੀਰਾਂ ਨਾਲ ਵੀ ਸਾਂਝੀ ਹੋ ਸਕੇ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।